ਪਾਰਸਲ ਆਇਆ ਹੈ ਜੀ ਕੈਨੇਡਾ ਤੋਂ।
ਕਿਉਂ ਮੰਨਦੇ ਫੇ ਪਹੁੰਚ ਗਏ ਕੈਨੇਡਾ। ਦੇਖੋ ਉੱਪਰ ਬੱਦਲ ਕਿੰਨੇ ਸੋਹਣੇ ਆ।
ਕੈਨੇਡਾ ਨਹੀਂ ਯਾਰ, ਅਮਰੀਕਾ ਪਹੁੰਚੇ। ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog. ਅੱਜ ਅਸੀਂ ਚੱਲੇ
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਅੱਜ ਆਪਾਂ ਜਾ ਰਹੇ ਹਾਂ, ਬਣੇ ਰਹੋ ਸਾਰਿਆਂ ਨੂੰ ਬਲੌਗ ਨਾਲ।
ਕਿਤੇ ਲਾਗੇ ਛਾਗੇ।
ਲੱਗ ਗਈਆਂ, ਕਿਤੇ ਦੂਰ ਨਹੀਂ ਜਾ ਰਹੇ। ਤੇ
ਤੇ ਅਸੀਂ ਥੋੜਾ ਲਿਆਵਾਂਗੇ, ਘਰ ਦਾ ਸਮਾਨ ਵੀ ਲਿਆਵਾਂਗੇ ਤੇ ਥੋੜਾ ਹੋਰ ਕਿਤੇ ਵੀ ਜਾਣਾ ਹੈ, ਉੱਥੇ ਵੀ ਜਾਵਾਂਗੇ।
ਰਸੋਈ ਦਾ ਸਮਾਨ ਅੱਜ ਲੈ ਕੇ ਆਉਣਾ ਸਾਰਾ।
ਹਾਂ, ਤੇ ਸਾਡਾ ਪਾਰਸਲ ਆਇਆ ਸੀ, ਉਹ ਖਰਾ ਕੋਈ ਹੋਰ ਲੈ ਗਿਆ ਸ਼ਾਇਦ। ਦੇਖਦੇ ਆਂ ਜੀ ਉੱਥੇ ਰੱਖ ਗਏ ਆ ਕਿ ਨਹੀਂ ਰੱਖ ਗਏ।
ਉਹ ਕਿਸੇ ਦੀ ਨਜ਼ਰ ਹੀ ਲੱਗ ਗਈ ਖਰੀ।
ਤੇ
ਪਾਰਸਲ ਕੋਈ ਲੈ ਗਿਆ।
ਉਹ ਕੋਈ ਹੋਰ ਲੈ ਗਿਆ, ਭੁਲੇਖੇ ਨਾਲ ਲੈ ਗਿਆ ਜਾਂ ਕਿੱਥੇ ਗਿਆ ਪਤਾ ਨਹੀਂ ਕੁਛ ਵੀ, ਕਿ ਉਹ ਦੇ ਕੇ ਗਿਆ ਆ ਜਾਂ ਨਹੀਂ ਗਿਆ, ਇੰਨਾ ਕੁਛ ਨਹੀਂ ਪਤਾ ਹੈਗਾ।
ਪਤਾ ਨਹੀਂ ਦੇ ਕੇ ਗਿਆ ਕਿ ਨਹੀਂ ਗਿਆ।
ਹੁਣ ਸਮਝ ਨਹੀਂ ਲੱਗਦੀ ਹੈ ਕੀ ਕਰੀਏ। ਚਲੋ ਜੇ ਚੱਲ ਵੀ ਗਿਆ ਤਾਂ ਦੀਦੀ ਕਹਿੰਦੇ ਚਲੋ ਕੋਈ ਨਹੀਂ, ਜੇ ਚੱਲ ਗਿਆ ਤਾਂ, ਬਟ ਫੇਰ ਵੀ ਉਹਨਾਂ ਨੇ ਇੰਨੇ ਮਾਣ ਨਾਲ ਘੱਲਿਆ ਸੀ ਤੇ ਪਤਾ ਨਹੀਂ ਕਿੱਥੇ ਚੱਲ ਗਿਆ ਪਾਰਸਲ, ਹਨਾ। ਤੇ ਅੱਗੇ ਉਹਨਾਂ ਨੂੰ ਤਾਂ ਸ਼ੋਅ ਹੁੰਦਿਆ ਹੈ ਕਿ 2 ਦਿਨ ਹੋ ਗਏ ਰਿਸੀਵ ਹੋ ਗਿਆ ਆ, ਬਟ OTP ਲਿਖਾਤਾ ਹੀ ਨਹੀਂ
ਹਾਂਜੀ।
ਨਾ।
ਫਿਰ ਕਿੱਥੇ ਗਿਆ। ਅਸੀਂ ਚੱਲੇ ਆ ਬਈ, ਹੁਣ ਉੱਥੇ ਜਾ ਕੇ ਤੁਹਾਨੂੰ ਮਿਲਦੇ ਆ ਅਸੀਂ। ਤੇ ਥੋੜਾ ਸਮਾਨ ਲੈਣਾ, ਇਹਨੂੰ ਆਪਾਂ ਛੱਡ ਆਂਦਾ ਆ ਘਰੇ ਹੀ, ਤੇ ਜਸਲੀਨ ਨੂੰ ਆਪਾਂ ਤਾਂ ਛੱਡ ਆਂਦਾ ਕਿਉਂਕਿ ਉਹਨੇ ਕੋਈ ਸਮਾਨ ਨਹੀਂ ਖਰੀਦ ਦੇਣਾ, ਉਹਨੇ ਤਾਂ ਅਗਲੇ ਦਾ ਵੀ ਸਮਾਨ ਤੋੜ ਕੇ ਆ ਜਾਣਾ, ਜਿਹੜਾ ਲਾਗੇ ਛਾਗੇ ਪਿਆ ਹੁੰਦਾ ਉਹ ਵੀ ਤੋੜ ਦਿੰਦੀ ਆ।
ਮੈਂ ਮੂੰਹ 'ਚ ਪਾ ਲੈਂਦੀ ਚੱਕ ਕੇ।
ਤੇ ਇਸ ਕਰਕੇ ਆਪਾਂ ਸਹਿਜ ਨੂੰ ਨਾਲ ਲੈ ਕੇ ਆਏ ਆ। ਕਈ ਵੇਲੇ ਸਹਿਜੂ ਘਰੇ ਹੁੰਦੀ, ਕਈ ਵੇਲੇ ਜਸਲੀਨ ਨਾਲ ਹੁੰਦੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚ ਗਏ ਆ ਸਾਰਿਆਂ ਤੋਂ ਮਸ਼ਹੂਰ ਦੁਕਾਨ ਤੇ ਇੱਥੇ ਆਪਾਂ ਲੈਣ ਆਏ ਆ ਅੱਜ ਆਪਣਾ ਰਸੋਈ ਦਾ ਸਮਾਨ। ਤੇ ਚੱਕੋ ਵੀ ਜੋ ਜੋ ਚੱਕਣਾ।
ਮਸ਼ਹੂਰ ਦੁਕਾਨ ਹੈ ਜੀ। ਕਿਹੜੀ ਦੁਕਾਨ ਹੈ ਜੀ, ਦੱਸ ਦਿਓ ਮਾੜਾ ਜਿਹਾ ਆਪਣੀ ਲੋਕੇਸ਼ਨ।
ਇੱਕ ਕਿਆਨਾ ਦੁਕਾਨ ਆ, ਕਿਆਨਾ ਹੀ ਆ, ਕਿਆਨਾ ਸਟੋਰ ਆ ਜੀ, ਇਹ ਹੈਗਾ ਆਪਣੇ ਸੜਕੇ ਦੇ ਵਿੱਚ। ਤੇ ਜੇ ਕਿਸੇ ਨੇ ਲੈਣਾ ਹੋਵੇ ਸਮਾਨ ਤਾਂ ਇੱਥੋਂ ਲੈ ਸਕਦੇ ਆ ਜੀ। ਆਪਾਂ ਵੀ ਇੱਥੋਂ ਲਈਦਾ ਆ।
ਕੁਆਲਿਟੀ ਵਾਈਜ਼ ਸਮਾਨ ਸਾਰਾ ਵਧੀਆ
ਤੁਹਾਨੂੰ ਆਪਾਂ ਦਿਖਾ ਲਿਆ, ਸ਼ਾਪਿੰਗ ਕਰਨ ਆਏ ਆਪਾਂ।
ਹੈ।
ਜਿਹੜੀ ਮਰਜ਼ੀ ਲੈ ਲਾ।
ਪਾਪਾ, ਮੈਨੂੰ ਆਹ ਲੈ ਦੋ।
ਆਹ ਲੈਣੀ ਹੈ,
ਵੱਡੀ ਕਰਨੀ ਏਡੀ ਵੱਡੀ
ਆਹ ਲੈ ਲੈਣੀ ਆ, ਕਾਜੂ ਵਾਲੀ ਲੈ ਲੈਣੀ ਆ।
ਆ ਲੈ ਲਾ, 2 ਲੀਟਰ।
ਫੜ। ਤੇ ਹੋਰ
ਟੋਕਰੀ 'ਚ ਪਾਓ, ਕਿੱਥੇ ਇਹਨਾਂ ਦੀ ਉਹ ਵੀਲ ਚੇਅਰ ਜੀ, ਟੋਕਰੀ 'ਚ ਇਹ 'ਚ ਰੱਖੀ ਜਾ, ਟੋਕਰੀ 'ਚ।
ਠੀਕ ਹੈ।
ਆ ਚੱਕ ਲਾ, ਇਹਦੇ 'ਚ ਪਾਈ ਜਾ।
ਹੋਰ ਕੀ ਆ?
ਪਾਪਾ ਜੀ, ਮੈਨੂੰ ਆਹ ਲੈ ਦੋ।
ਕੀ ਲੈਣਾ ਤੂੰ?
ਉਹਦੀ ਬਿਸਕੁਟ।
ਲੈ ਲਈ, ਲੈ ਲਾ। ਕੀ ਲੈਣਾ? ਓਰੀਓ ਬਿਸਕੁਟ ਲੈ ਲਾ। ਕਿਹੜਾ ਓਰੀਓ ਬਿਸਕੁਟ ਲੈਣਾ?
ਕਾਲਾ।
ਆ ਲੂਣ ਦਾ ਪੈਕਟ ਚੱਕ ਲਿਆ, ਹਲਦੀ ਚੱਕ ਲਈ।
ਲੂਣ ਤਾਂ ਹੈਗਾ ਯਾਰ ਇੱਕ ਪੈਕਟ। ਖੰਡ ਰੱਖ ਲਈ।
ਉਹ ਚੌਲ ਕਿਹੜੇ ਲੈਣੇ ਹੈਗੇ?
ਉਹ ਖੰਡ ਲੈ ਲਈਏ। 5 ਕਿਲੋ ਲੈਣੇ, 10 ਕਿਲੋ ਹੈ?
5 ਕਿਲੋ ਲੈ ਲਾ। ਖੰਡ ਉਧਰ ਪਈ ਆ,
ਆਹੋ, ਮੈਨੂੰ ਪਤਾ, ਮੈਂ ਦਾਲਾਂ ਦੇਖਣ ਲੱਗ ਪਈ। ਪੱਤੀ ਲੈ ਲੈਂਦੀ ਦਾਲ।
5 ਕਿਲੋ ਵਾਲੀ ਖੰਡ ਚੱਕ ਲਾ।
ਆਹ ਤਾਂ ਇਹਨਾਂ ਕੋਲ ਖੁੱਲੀ ਪੱਤੀ ਹੈਗੀ ਹੈ। ਆਹ ਭਰ ਕੇ ਦੇਖਦੇ ਆ।
ਖੁੱਲੀ ਪੱਤੀ ਹੈਗੀ ਵਧੀਆ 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 ਕਹਿੰਦੇ ਖੁੱਲੀ ਪੱਤੀ ਹੈ।
ਇਹ ਤੋਂ ਜ਼ਿਆਦਾ ਮੋਟੀ ਹੈਗੀ। ਚਲੋ,
ਲਓ ਜੀ, ਪੱਤੀ ਵੀ ਚੱਕ ਲਈ, ਖੰਡ ਵੀ ਚੱਕ ਲਈ ਆ।
ਆ ਇੰਨਾ ਭਾਰਾ ਲੱਗਣਾ ਕਹਿੰਦੇ ਆ।
ਦੁਕਾਨ ਬਹੁਤ ਵੱਡੀ ਆ ਇਹ। ਜੋ ਮਰਜ਼ੀ ਲਓ ਤੁਸੀਂ, ਆਪੂ ਹੀ ਕੱਢੋ ਤੇ ਆਪੂ ਹੀ ਵਿੱਚ ਪਾਓ ਤੇ ਆਪੂ ਹੀ ਲੈ ਕੇ ਜਾਓ। ਸਿਰਫ ਬਿੱਲ ਹੀ ਦੇਣਾ ਬਾਹਰ ਕੈਸ਼ ਕਾਊਂਟਰ ਤੇ।
ਘਿਓ ਦਾ ਪੈਕਟ ਕਿੱਥੇ? ਘਿਓ ਦਾ ਆਪਾਂ ਆਹੀ ਵਰਤੀ ਦਾ ਨਾ।
ਗਗਨ ਘੇ ਚੱਕ ਲਾ।
ਦੋ ਪੈਕਟ ਲੈ ਲਵਾਂ ਫਿਰ।
ਦੋ ਕੀ ਖਾਣੇ ਦੱਸ? ਇੱਕ ਪੈਕਟ ਲੈ, ਚੱਲ ਲੈ ਲਾ ਦੋ।
ਫਿਰ ਪਤਾ ਹੈ ਨਾ, ਕਹਿੰਦਾ ਹੁੰਦਾ ਰੋਟੀ ਵਾਲੀ ਚੋਪੜੀ ਕਾਹਤੋਂ, ਇਸ ਕਰਕੇ ਚੋਪੜੀ ਹੁੰਦੀ ਹੈ। ਹੋਰ ਨਹਾਉਣ ਵਾਲਾ ਸਾਬਣ ਕਿਹੜਾ ਲੈਣਾ?
ਨਹਾਉਣ ਵਾਲਾ ਸਾਬਣ
ਮੈਂ ਤਾਂ
ਕੋਈ ਵੀ ਲੈ ਲਾ, ਨਹਾਉਣ ਵਾਲਾ ਸਾਬਣ।
ਆਹ ਲੈ ਲਈ ਛੋਟੇ ਚੱਕ।
ਹਾਂ, ਇੱਕ ਨਾ ਲਕਸ ਲੈ ਲਾ,
ਲਕਸ ਵੱਡੀਆਂ, ਛੋਟੀ ਠੀਕ ਆ ਯਾਰ ਹੱਥ 'ਚ।
ਲਕਸ ਲੈ ਲਾ।
ਹੋਰ?
ਕੱਪੜੇ ਧੋਣ ਵਾਲਾ
ਹਾਂ, ਕੱਪੜੇ ਧੋਣ ਵਾਲਾ ਸਰਫ ਵੀ ਲੈਣੀ ਆ।
ਉਹਦੇ ਚ ਰੱਖ ਲਾ ਨਾ। ਕਿੱਥੇ ਰੱਖਿਆ ਆਪਣਾ ਸਮਾਨ? ਉਹ ਪਿਆ
ਕੱਪੜੇ ਧੋਣ ਵਾਲਾ ਕਿੱਧਰ ਆ? ਭਾਂਡੇ ਧੋਣ ਵਾਲਾ ਵੀ ਲੈਣਾ ਯਾਰ। ਭਾਂਡੇ ਧੋਣ ਵਾਲਾ ਹੀ ਕਿਹੜਾ ਲਈਦਾ ਲਈ ਨਾ।
ਆਹ ਇਹਦੇ ਵਿੱਚ ਪਿਆ ਭਾਂਡੇ ਧੋਣ ਵਾਲਾ।
ਫੇਰ ਤੂੰ ਪੁੱਤ ਇੱਧਰ ਹੋ ਮੈਂ ਲੈਣ ਦੇ ਨਾ।
ਲਓ ਜੀ, ਹੋ ਗਈ ਸਾਡੀ ਘਰ ਦੀ ਰਸੋਈ ਦਾ ਸਮਾਨ ਹੋ ਗਿਆ ਇਕੱਠਾ ਸਾਰਾ।
ਦਾਲ ਕੋਈ ਲੈਣੀ ਦੇਖ ਲਓ ਕੀ ਤੁਹਾਨੂੰ ਕੋਈ ਪਸੰਦ ਆ। ਮੈਂ ਤਾਂ ਆਹ ਲਈ ਕੱਲੀ ਮੂੰਗੀ ਦੀ।
ਦਾਲ ਦੇਖ ਲਾ ਲੈਣੀ ਆ।
ਇਹ ਵਾਲਾ ਲੂਣ ਸਸਤਾ ਨਹੀਂ।
ਕੀ
ਚੱਲ।
ਵੀਲ ਹੈ, ਵੀਲ 2 in 1। ਸੈਜੂ ਨੇ ਆਪਣੇ ਬਿਸਕੁਟ ਚੱਕ ਲਏ ਆ।
ਜਿਹੜਾ ਬੀਜ ਦਾ 5 ਕਿਲੋ ਦਾ?
260, 65 ਰੁਪਏ ਕਿਲੋ।
ਕਿਲੋ ਵਾਲਾ ਕੈਂਸਲ ਕਰਤਾ ਜੀ, ਆਪਾਂ 5 ਕਿਲੋ ਵਾਲਾ ਚੱਕ ਲਿਆ।
ਆਹ 3 ਕਿਲੋ ਸਰਫ ਆ, ਇੱਕ ਨਾਲ ਬਾਲਟੀ ਫ੍ਰੀ ਆ। 270 ਰੁਪਏ ਦੀ।
ਇਹ ਸਰ ਵਧੀਆ ਏ। ਕਿਲੋ ਲੈ ਲਿਆ ਜੀ, 5 ਕਿਲੋ 'ਚ ਸਾਡਾ ਬੈਨੀਫਿਟ ਸੀਗਾ ਤੇ ਕਿਲੋ ਵਾਲੇ 'ਚ ਨਹੀਂ ਸੀਗਾ ਬੈਨੀਫਿਟ, ਤੇ ਅਸੀਂ 5 ਕਿਲੋ ਚੱਕ ਲਿਆ।
ਲਓ ਜੀ, ਕਕਿਆਨਾ ਜਨਰਲ ਸਟੋਰ ਤੋਂ ਤੁਹਾਨੂੰ ਇੱਥੇ ਸਾਰਾ ਕੁਝ ਮਿਲ ਜੂਗਾ। ਅੰਦਰ ਵੜੋ ਤੇ ਕਰਿਆਨੇ ਦਾ ਤੁਹਾਨੂੰ ਸਾਰਾ ਹੀ ਸਮਾਨ ਮਿਲ ਜੂਗਾ।
ਪ੍ਰਾਈਸ ਵੀ ਬਹੁਤ ਘੱਟ ਆ।
ਇੱਥੇ ਲਾਈਟ ਦੇ ਕਿੰਨੀ ਪੈਣ ਦੀ। ਚਲੋ ਭਾਈ ਸਾਹਿਬ ਜੀ, ਚਲੀਏ।
ਮੈਗੀ ਤਾਂ ਨੀ ਲੈਣੀ?
ਮੈਗੀ ਕਰਨੀ ਹੈ ਆਪਾਂ ਸਮਾਨ ਦੀ। ਦੋ ਪੇਟ, ਇਹਦਾ ਇੱਕ ਪੇਟੀ 'ਚ ਹੀ ਆਊ ਮੈਨੂੰ ਲੱਗਦਾ।
ਬਹੁਤ ਆ ਇੱਕ ਮਿੰਟ।
ਇਹ ਆ ਗਿਆ ਸੈੱਟ, ਆ ਗਿਆ ਸੈੱਟ। ਆ ਜੀ, ਆ ਹੀ ਗਿਆ ਸਾਰਾ ਨਾ।
ਉਹ ਰੋਜ਼ ਦਾ ਕੰਮ ਆ, ਤੁਸੀਂ ਇੱਕ ਦਿਨ
ਚੱਕ ਤਾਂ ਇੱਕ ਪੇਟੀ 'ਚ ਆ ਗਿਆ।
ਚੱਕੋ, ਰੱਖੋ ਸਿਰ ਉੱਪਰ।
ਚਲੋ ਚੱਕ ਤਾਂ।
ਤੁਸੀਂ ਚੱਕਣਾ। ਆਪਾਂ ਚੱਲ ਗਏ ਸੀ ਸੌਦਾ ਲੈ ਲੂ ਕੇ ਘਰ ਨੂੰ ਚੱਲੇ ਸੀ ਅਸੀਂ ਤੇ ਫੇਰ ਮੁੜ ਕੇ ਆਏ ਵਾਪਸੀ, ਮੁੜ ਕੇ ਕੀਤੀ ਕਿ ਫੇਰ ਜਾਇਆ ਜਾਵੇ।
ਫੇਰ ਰਸਤੇ 'ਚ ਮੁੜ ਕੇ ਆ ਗਏ।
ਕਿਉਂ ਜਾਇਆ ਜਾਵੇ? ਕਿਉਂਕਿ ਮੈਂ ਕਿਹਾ ਸੀ ਨਾ, ਉਹ ਦਿਲ ਬੜਾ ਕਰਦਾ ਸੀ ਸਮੋਸੇ ਖਾਣ ਨੂੰ, ਬੜੇ ਚਿਰ ਹੋ ਗਿਆ ਸੀ। ਤੇ ਮੈਂ ਕਿਹਾ ਚਲੋ ਅੱਜ ਆਏ ਆ ਤੇ ਸਮੋਸੇ ਹੀ ਖਾ ਲੈਨੇ ਆ, ਹੋਰ ਤਾਂ ਕੁਝ ਨਹੀਂ ਖਾਣਾ ਹੈਗਾ। ਚਲੋ ਮੈਂ ਕਿਹਾ ਸਮੋਸੇ ਖਾ ਲੈਨੇ ਆ।
ਪਹਿਲਾਂ ਮੰਮਾ ਖਾਂਦੀ ਹੁੰਦੀ ਸੀ, ਜਿਹੜੇ ਦੁਕਾਨ ਤੇ ਜਾਂਦੀ ਉਹਨਾਂ ਕੋਲ ਨਾ ਕੁਝ ਖਾ ਗਏ। ਫਿਰ ਜਿਸਲੇ ਘਰ ਨੂੰ ਜਾਣਾ ਨਾ ਮੰਮਾ ਨੇ, ਉਦਲੇ ਪਤਾ ਗੋਲ ਗੱਪੇ ਖਾ ਕੇ ਜਾਂਦੀ ਸੀ ਮੰਮਾ।
ਗੋਲਗੱਪੇ ਖਾ ਜਾਂਦੇ ਨਹੀਂ।
ਗੋਲ ਜਿਸ ਵੇਲੇ ਲੇਟ ਹੋ ਜਾਂਦਾ ਸੀ ਨਾ, ਉਸ ਵੇਲੇ ਕਹਿਣਾ ਚਲੋ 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 ਚਲੋ, ਲੇਟ ਹੋ ਗਏ, ਲੇਟ ਹੋ ਗਏ।
ਤੇ ਮੈਂ ਕਿਹਾ ਚਲੋ ਹੁਣ ਸਮੋਸੇ ਖਾ ਲੈਨੇ ਆ। ਸਹਿ ਸਾਡੇ ਨਾਲ ਹੀ ਬੁਲਾਈ ਨੇ ਧੱਕੇ ਖਾਦੇ। ਸਹਿ ਸਾਰੀ ਸਾਡੇ ਨਾਲ ਹੀ ਹੁੰਦੀ ਸੀ। ਜਸਲੀਨ ਹੁਣ ਮੋਜਾਂ ਮਾਰਦੀ ਘਰ ਵਿੱਚ ਬੈਠੀ ਆ। ਹੁਣ ਉਹ ਦੇਖਦੀ ਹੋਣੀ ਮੰਮਾ ਕਿੱਥੇ ਆ। ਜਿਸਲੇ ਮੈਂ ਘਰੇ ਗਈ ਉਸਲੇ ਉਹਨੇ ਮੰਮਾ ਮੰਮਾ, ਹੁਣ ਮੰਮਾ ਮੰਮਾ ਵੀ ਕਹਿਣ ਲੱਗ ਪਈ ਆ। ਪਹਿਲਾਂ ਪਾਪਾ ਪਾਪਾ ਕਹਿੰਦੀ ਹੁੰਦੀ, ਹੁਣ ਮੰਮਾ ਮੰਮਾ ਲੱਗ ਪਈ ਕਹਿਣ। ਤੇ ਮੈਂ ਕਿਹਾ ਚਲੋ ਸਮੋਸੇ ਲੈ ਕੇ ਜਾਂਦੇ ਆ, ਨਾਲ ਮੰਮੀ ਉਹਨਾਂ ਨਾਲ ਲੈ ਜਾਂਦੇ ਆ ਤੇ ਨਾਲੇ ਆਪ ਖਾ ਲਾਂਗੇ ਆਪਾਂ। ਤੇ ਚਲੋ ਜੀ ਹੁਣ ਸਮੋਸੇ ਲੈਣੇ ਆ। ਹੁਣ ਸਮੋਸਾ ਕਿੰਨੇ ਦਾ ਹੋ ਗਿਆ? 10 ਰੁਪਏ ਦਾ ਕਿ 12 ਰੁਪਏ ਦਾ?
100 ਰੁਪਏ ਦਾ ਇੱਕ।
10 ਰੁਪਏ ਦਾ।
100 ਰੁਪਏ ਦਾ ਇੱਕ। ਨਹੀਂ, ਪਹਿਲਾਂ ਜਿਸ ਵੇਲੇ ਆਪਾਂ ਸਾਡੀ ਮੈਂ ਜਦੋਂ ਪਹਿਲਾਂ ਹੁੰਦੀ ਸੀ, ਜਦੋਂ ਸੜਕ ਆਉਂਦੀ ਹੁੰਦੀ ਸੀ, ਉਸ ਵੇਲੇ ਸਮੋਸਾ 6 ਰੁਪਏ ਦਾ ਹੁੰਦਾ ਸੀ। ਤੇ ਹੁਣ ਦੇਖੋ ਕਿੰਨੇ ਰੁਪਏ ਦਾ ਹੋਇਆ ਆ। ਤੇ ਹੁਣ ਤਾਂ ਜਾ ਕੇ ਪਤਾ ਲੱਗੂਗਾ ਤੇ ਤੁਹਾਨੂੰ ਵੀ ਦੱਸਾਂਗੇ ਸਮੋਸਾ ਸਾਡੇ ਇੱਧਰ ਕਿੰਨੇ ਦਾ ਆ। ਤੇ ਚਲੋ
ਲਓ ਜੀ, ਸਮੋਸਾ ਪਾਰਟੀ ਆ ਗਈ ਆ ਤੇ ਡੈਡੀ ਮੰਮੀ ਹੁਣਾਂ ਨੂੰ ਵੀ ਦੇਣੇ ਸਮੋਸੇ। ਤੇ ਆਪਾਂ ਅੱਜ ਰਸੋਈ ਦਾ ਸਮਾਨ ਲੈ ਕੇ ਆਏ ਸੀਗੇ, ਅੰਦਰ ਹੀ ਲੈ ਆਪਾਂ ਲੈ ਕੇ ਆਏ ਨਾਲ ਸਮੋਸੇ।
ਅੰਦਰ ਹੀ ਲੈ ਜਾਈਏ ਮੈਂ।
ਸਮੋਸੇ ਖਾਵਾਂਗੇ ਆਪਾਂ ਸਾਰੇ ਜਾਣੇ ਹੁਣ ਰਲ ਕੇ ਮਿਲ ਕੇ ਸਾਰੇ ਜਾਣੇ।
ਨੰਬਰ ਤਾਂ ਮੈਂ ਆਫ ਲਿਖਿਆ, ਨੰਬਰ ਤਾਂ ਹੋਵੇ।
ਕਿਹੜੀਆਂ ਤੇਰਾ ਕੰਮ।
ਕੋਲੀਆਂ ਲੈ ਲਿਆਉਣੀਆਂ,
ਸਮੋਸੇ ਲੈ ਕੇ ਆਏ ਜੀ, ਸਮੋਸੇ। ਏਦਾਂ ਹੀ
ਉਹ ਦੇ ਦੇ ਸਾਰਿਆਂ ਨੂੰ ਪਲੇਟਾਂ ਪਾ ਕੇ, ਆਪਾਂ ਇੱਥੇ ਖਾ ਲਾਂਗੇ। ਦੇਸੀ ਬੰਦੇ ਪਿੰਡ।
ਨਾਲ ਗੱਲ ਨਾਲ ਬਾਤ। ਕਿੱਥੇ ਆ ਸਮੋਸੇ?
ਪਤਾ ਨਹੀਂ ਤੁਹਾਨੂੰ ਕਿੱਥੇ ਆ।
ਸਹਿ ਨੂੰ ਦੇਖਦਾ ਪਿਆ ਬਾਗ।
ਪਿਆਰਿਓ, ਪਾਰਸਲ ਆਇਆ ਸਾਨੂੰ, ਦੱਸੋ ਕਿੱਥੋਂ ਆਇਆ ਪਹਿਲੇ ਪਾਰਸਲ?
ਪਾਰਸਲ ਆਇਆ ਹੈ ਜੀ ਕੈਨੇਡਾ ਤੋਂ। ਜਿਹੜੇ ਦੀਦੀ ਕੋਈ ਅਸੀਂ ਆਪੂ ਨਹੀਂ ਮੰਗਾਇਆ, ਦੀਦੀ ਕੈਨੇਡਾ ਬੈਠੇ ਆ, ਕੈਨੇਡਾ ਦੀ ਨੇ ਕੀਤਾ ਆ ਆਰਡਰ Amazon ਤੋਂ। Amazon ਤੋਂ ਆਇਆ ਸਾਨੂੰ ਪਾਰਸਲ। ਤੇ ਕਈ ਕਮੈਂਟ ਕਰਦੇ ਆ ਨਾ ਕਿ
ਦਿਖਾ ਲਓ ਚੱਕ ਕੇ। Amazon ਤੋਂ ਆਰਡਰ ਜ਼ਿਆਦਾਤਰ ਬਾਹਰਲੇ ਲੋਕ Amazon ਤੇ ਕਰਦੇ ਆ।
Amazon ਵਧੀਆ ਕੰਪਨੀ ਆ,
Amazon America ਦੀ ਆ।
ਕਿਉਂਕਿ ਅਸੀਂ ਕਦੀ ਮੰਗਾਇਆ ਨਹੀਂ ਨਾ ਕਿਸੇ ਵੀ ਤਰ੍ਹਾਂ ਦੀ, ਇਸ ਕਰਕੇ ਦੀਦੀ ਨੇ ਸਾਨੂੰ ਘੱਲਿਆ ਆ Amazon ਤੋਂ। ਤੇ ਹੁਣ ਆਪਾਂ ਖੋਲੀਏ। ਸਹਿਜ, ਤੂੰ ਵੀ ਬੋਲ ਪਾ ਕੁਛ।
ਤਾਂ ਹੁਣ ਆਪਾਂ ਖੋਲਣਾ ਮੋਬਾਈਲ।
ਕਾਹਦੋਂ ਨਹੀਂ ਬੋਲਣਾ?
ਸ਼ਾਇਦ ਵੀ ਫੜਾ ਦੇ ਮਾੜਾ ਜਿਹਾ, ਫੜਾ ਦੇ, ਫੜ ਲਾ, ਫੜਾ ਦੇ ਉਹਨੂੰ ਵੀ, ਉਹਨੇ ਓਪਨ ਕਰਨਾ ਹੋਵੇ ਸ਼ਾਇਦ।
ਬੋਲਣਾ ਤਾਂ ਨਹੀਂ। ਲੈ
ਓਪਨ ਕਰਨਾ? ਹਾਂ
ਨਹੀਂ, ਜਿਹਦਾ ਹੋਊਗਾ ਉਹੀ ਕਰੂੰਗਾ।
ਹਾਂ, ਸਾਨੂੰ ਹੁਣ ਪਤਾ ਕਿਹਦਾ ਹੈਗਾ।
ਮੈਂ ਕਰਾਂ ਵੇ। ਲਓ ਬਈ, ਹੁਣ ਪਾਰਸਲ ਜਿਹੜਾ ਸਾਨੂੰ ਮਿਲ ਚੁੱਕਿਆ ਸੀ। ਕੱਲ ਆਪਾਂ ਇਹਨੂੰ ਪਾਰਸਲ ਨੂੰ ਲੱਭਦੇ ਰਹੇ ਤਾਂ ਲੱਭਿਆ ਨਹੀਂ, ਤੇ ਦੋ ਪਾਰਸਲ ਸੀ, ਇੱਕ ਸਾਨੂੰ ਨਹੀਂ ਮਿਲਿਆ, ਇੱਕ ਮਿਲ ਗਿਆ ਹੈ।
ਪਹਿਲੇ ਤਾਂ ਕੱਲ੍ਹ ਇਹਨੂੰ ਲੈਣ ਗਏ ਆਪਾਂ ਤੇ ਉੱਥੇ ਗਵਾਚ ਗਿਆ, ਲੱਭਿਆ ਨਹੀਂ।
ਹਾਂ, ਤੇ ਅੱਜ ਇਹ ਮਿਲ ਗਿਆ ਆ, ਤੇ ਹੁਣ ਆਪਾਂ ਇਹਨੂੰ ਓਪਨਿੰਗ ਕਰਦੇ ਆ।
ਤੇ
ਇਹਦੇ ਸਾਜੂ ਦੇਖਣ
ਲਓ ਜੀ, ਕਰੋ ਹੁਣ ਇਹਨੂੰ ਓਪਨ ਕਰਦਾ। ਹੁਣ ਕੋਈ ਇਸ ਰੀਬਨ ਕੱਟਣਾ, ਰੀਬਨ ਕੱਟ ਦਈਏ, ਰੀਬਨ ਕੱਟ ਦਈਏ ਕੋਈ।
ਮੈਂ ਕਿਹਾ ਸ਼ਾਇਦ ਤੁਸੀਂ ਕੱਟਣਾ ਹੋਊਗਾ ਰੀਬਨ।
ਸਹਿ ਤੋਂ ਓਪਨ ਕਰਾਂ ਨਾ ਕਰੀ ਤੂੰ।
ਹਾਂ,
ਸਹਿ ਤੂੰ ਕਰ
ਇਹ ਕਿੱਦਾਂ ਦੂਰ ਚੁੱਕਾ ਆ।
ਗੂੰਦ
ਅਰੇ ਖੋਲ ਲਿਆ ਹੁਣ।
ਲੈ, ਇਹਦੇ ਹੱਥਾਂ ਜਾਨ ਹੀ ਨਹੀਂ ਮੈਨੂੰ ਲੱਗਦਾ।
ਏਦਾਂ ਹੋਲੀ ਦਾ ਆ ਏਦਾਂ
ਮੈਨੂੰ ਨਹੀਂ ਖੋਲਣਾ ਆਉਂਦਾ ਕਿੱਦਾਂ ਦੂਰ ਚੁੱਕਾ ਪਾਇਆ।
ਗੂੰਦ ਹੀ ਲਾਇਆ ਹੈ ਕੋਈ ਉਹਨਾਂ ਨੇ ਉਹ।
ਲਓ ਜੀ, ਦੇਖਦੇ ਆ ਕੈਨੇਡਾ ਦਾ ਗਿਫਟ ਕਿੱਦਾਂ ਦਾ ਆ।
ਹਾਥੀ ਭੰਨ ਦਿੱਤੇ ਮੇਰੇ।
ਸਹਿ ਨੂੰ ਕਿੰਨੇ ਗਿਫਟ ਆ ਗਏ, ਇਹ ਵੀ ਸਹਿ ਦੇ ਲੱਗਦਾ ਹੁਣ। ਸਹਿਜੂ ਵੀ ਆਈ ਜਾਂਦੇ ਇਹ ਵਿੱਚ ਪੁਰੀਆਂ ਨਾਲ ਕਿੰਨੀ ਪੱਕੀ ਗੂੰਦ ਲਾਈ।
ਇਹ ਨਹੀਂ ਪਤਾ
ਹਾਏ ਦੀ ਹਾਂ, ਹੱਥ ਵੀ ਚਿਪਕਦੇ।
ਹਾਂਜੀ।
ਹੋਰ ਇਹ ਗੂੰਦ ਕਿੱਦਾਂ ਦਾ ਆ ਇਹ, ਹਨਾ? ਆਹ ਦੇ ਲਾ, ਹੋਰ ਹੋਰ ਹੋਰ
ਵਿੱਚ ਦੇਖੋ ਕੀ ਆ, ਬਾਕੀ ਛੱਡੋ। ਭਾਰੀ ਤਾਂ ਇੰਨੀ ਕੀ ਸੀਗੀ, ਕੁਛ ਵੀ ਨਹੀਂ।
ਇਹਦੇ ਵਿੱਚ ਤਾਂ ਮੂੰਹ ਫੜ ਕੇ ਲੈ। ਇਹ ਖਾਲੀ ਪਿਆ ਘਰ ਦਾ
ਕੀ ਆ? ਅੱਛਾ ਹੈਗਾ ਯਾਰ, ਜਲੂਸ ਨਿਕਲ ਗਿਆ ਖਰੇ।
ਕਾਪਾ। ਇਹ ਜਸਲੀਨ ਲਈ ਵੀ ਲੱਗਦਾ, ਕਿਉਂਕਿ ਸਹਿਰ ਕਿਹੜਾ ਪੀਂਦੀ ਗਾ।
ਦਿਖਾ ਲਈ। ਉਹ ਖਾਲੀ ਬਾਕੀ
ਵਾਓ, ਸ਼ਹਿਦ ਦੀ ਬੋਤਲ ਵਰਗਾ। ਸ਼ਹਿਦ ਦੀ ਬੋਤਲ ਨਹੀਂ ਸੀ ਆਰੇ, ਏਦਾਂ ਏਦਾਂ ਖੋਲ ਕੇ ਇਹਦਾ ਬਟਨ।
ਨਹੀਂ, ਉਹ ਖਾਲੀ ਹੈ ਬਾਕੀ।
ਹਾਂ, ਖਾਲੀ ਆ, ਉਹ ਇਹਦਾ ਬਦਾਮ ਘੱਲਣੇ ਵਿੱਚ।
ਇਹ ਕਹਾ ਵਾ ਬੇਲ ਜਿਹਾ।
ਦਿਖਾ ਲਈ ਦਿਲ
ਉਹਨਾਂ ਨੇ ਬਦਾਮ ਭੇਜਣੇ ਸੀ ਵਿੱਚ। ਮੈਂ ਤਾਂ ਡਾਈਟ ਭੇਜਣੀ ਸੀਗੀ।
ਡਾਈਟ।
ਡਾਈਟ।
ਲਓ ਬਈ, ਇਹ ਕੱਪ ਨਿਕਲਿਆ ਡਿਸਕੋ ਕਰਨ ਵਾਲਾ।
ਲਓ ਵੀ, ਜੱਸੂ ਦੇ ਵੀ ਕੱਪ ਆ ਗਿਆ ਕੈਨੇਡਾ ਤੋਂ।
ਇਹ ਸਹਿਰ ਫੜਾਉਂਦੀ ਨਹੀਂ ਯਾਰ ਡਿਸਕੋ ਕਰਨ ਵਾਲਾ, ਹੁਣ ਆ ਹੀ ਗਿਆ ਡਿਸਕੋ ਕਰਨ ਵਾਲਾ। ਇਹ
ਕੀ ਆ ਇਹਦੇ ਚ ਖਾਸੀਅਤ, ਦਿਖਾ ਲਈ?
ਵਧੀਆ, ਜਿੱਦਾਂ ਫਿਲਟਰ ਹੋ ਕੇ ਜਿੱਦਾਂ ਪਾਣੀ ਦੁੱਧ ਪਾਓਗੇ, ਫਿਲਟਰ ਹੋ ਕੇ ਆਉਣਾ ਆ ਵਿੱਚ ਲੱਗਾ
ਅੱਛਾ।
Thank you ਦੀਦੀ, ਬਹੁਤ ਸੋਹਣਾ ਗਿਫਟ।
ਉਹਦੇ।
Thank you, thank you. ਸਾਡੇ ਪਰਿਵਾਰ ਸਾਰਿਆਂ ਵੱਲੋਂ thank you ਤੁਹਾਨੂੰ, ਬਹੁਤ ਸਾਰਾ ਪਿਆਰ, ਸਾਰਿਆਂ ਨੂੰ ਬਹੁਤ ਗਿਫਟ ਪਸੰਦ ਆਇਆ। ਇੱਦਾਂ ਰੱਬ ਤੁਹਾਨੂੰ ਤਰੱਕੀਆਂ।
ਪਸੰਦ ਆਇਆ।
ਇਹ ਡਿਸਕੀ ਹੈ, ਇਹ ਕਿੰਨਾ ਵਧੀਆ ਹੈ ਨਾ।
ਲਵੋ। ਮੈਂ
ਕੁਛ। ਤੇ ਜਿਹੜੇ ਸਾਨੂੰ ਪਿਆਰ ਕਰਦੇ ਆ ਉਹਨਾਂ ਨੂੰ ਆਪਾਂ ਦਿਲੋਂ thanks ਕਰਦੇ ਆ, ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਸਟਿੱਕਰ ਲਾ ਨਹੀਂ ਆ, ਉਹਨੂੰ ਦਿਖਾ ਦਈਏ ਮੈਡਮ ਨੂੰ। ਮੈਡਮ, ਅਰੇ ਨਿਊ ਮੈਡਮ।
ਮੈਡਮ ਸਾਹਿਬ,
ਸਟਿੱਕਰ ਕਾਹਦਾ?
ਅਰੇ ਨਵੀਂ ਮੈਡਮ, ਇਹ ਉੱਦਾਂ ਟੰਗਿਆ ਹੀ।
ਲੰਮੀ ਮੈਡਮ,
ਦਿਖਾ ਲਈ।
अरे नमी मैडम, आपके लिए काप आया हुआ है।
ਨਵੀਂ ਮੈਡਮ, ਨਵੀਂ ਮੈਡਮ, ਤਾੜੀਆਂ।
6 ਮਿਲੀਅਨ ਪਲੱਸ।
ਕਲੈਪਿੰਗ ਕਰ ਦੇ, ਕਲੈਪਿੰਗ।
ਹੈਪੀ ਸਿੱਪਰ, ਸਿੱਪਰ ਕਹਿੰਦੇ ਨੇ, ਸਿੱਪਰ।
ਸੁਪਰ ਮੈਂ ਦੇਖਿਆ ਰੇਟ 400 ਰੁਪਈਆ।
ਸਿੱਪਰ ਆ, ਸਿੱਪਰ।
ਅਸੀਂ ਤਾਂ 100 100 ਵਾਲੇ ਵਰਤੇ, 400 ਵਾਲਾ ਤਾਂ ਪਹਿਲੀ ਵਾਰ ਦੇਖਿਆ। ਜਿਹੜਾ ਇੰਨੇ ਮਹਿੰਗੇ ਹੁੰਦੇ ਸਿੱਪਰ ਹਨਾ।
ਇੰਨਾ ਮਹਿੰਗਾ ਹੈਗਾ? ਇੰਨਾ ਮਹਿੰਗਾ ਸਿੱਪਰ?
ਨਵੀਂ ਸਾਹਿਬ ਨੇ ਤਾਂ ਚੱਕ ਕੇ ਮਾਰਨਾ ਸੀਗਾ।
ਨਵੀਂ ਮੈਡਮ ਤਾਂ ਚੱਕ ਕੇ ਮਾਰਿਆ ਸਿੱਪਰ।
ਤੂੰ ਹੁਣ ਇਹ ਉਹਦਾ ਫੜ ਕੇ ਬਹਿਣਾ
ਉਹਨਾਂ ਤਾਂ ਫੜ ਗਈ ਨਹੀਂ।
ਜਾਂ ਰੱਖ ਦੇ ਹੁਣ ਤੈਨੂੰ ਪਲਾ ਪਲੂ ਜੋ ਪਲਾਉਣਾ ਹੈਗਾ।
ਰਹਿਣ ਤੋਂ ਮੈਨੂੰ ਵੀ ਦੇਣਾ ਮੰਨ ਗਈ
ਆਹ ਦੰਦ ਕਿੱਦਾਂ ਕੱਢਦੀ ਅੰਦਰ। ਆਹ ਆਹ ਜੰਗੂ,
ਮੈਡਮ ਜਾ ਮੈਡਮ। ਮੈਡਮ
ਆਹ ਅੰਦਰ ਹੀ ਕਰਦੀ ਦਾਦੀ ਕੋਲੇ। ਆਹ ਦਾਦੀ।
ਮੈਡਮ ਕਿਆ, ਮੈਡਮ ਕਿਆ?
ਚੱਚੂ ਏ ਬੁੱਗੇ, ਤੇਰੇ ਲਈ ਹੋ ਆਇਆ ਗਿਫਟ ਆਇਆ ਤੇਰੇ ਲਈ ਇੱਕ।
ਮੈਂ ਖਾ ਗਿਆ।
ਕਹਿੰਦੇ ਜੱਛੂ ਲਈ ਕੁਝ ਭੇਜਿਆ ਨਹੀਂ, ਜੱਛੂ ਲਈ ਵੀ ਆ ਗਿਆ। ਜੱਛੂ ਲਈ ਗਿਫਟ ਆ ਗਿਆ ਕਹਿੰਦੇ ਜੀ।
ਕਹਿੰਦੇ
ਫੜਾ ਦੇ ਉਹਨੂੰ ਲੈ ਕੇ, ਫੜਾ ਦੇ ਸ਼ਹਿਰ ਉਹਨੂੰ ਲੈ ਕੇ ਪੁੱਤ।
ਕੁੜੀ ਆ।
ਪਾਈ ਪਾਈ
ਪਹਿਲਾਂ ਪਾ, ਫਿਰ ਮੈਨੂੰ ਕੱਪ ਮਿਲੂਗਾ ਇਹ।
ਪਾ ਕਿੱਦਾਂ ਪਾ। ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ। ਜੀ ਪਾਰਸਲ ਚੋਂ ਨਿਕਲਿਆ ਜੱਸੂ ਦਾ ਕੱਪ। ਜੱਸੂ ਲਈ ਗਿਫਟ ਕੋਈ ਆਇਆ ਨਹੀਂ ਸੀਗਾ, ਇਸ ਲਈ ਜੱਸੂ ਲਈ ਪਹੁੰਚ ਗਿਆ ਗਿਫਟ।
ਦਿਖਾਈਏ। ਬਟਨ ਵਾਲਾ ਆਇਆ ਵੀ ਸੈਜੂ ਦੀ ਤੇਰੀ ਬੋਤਲ ਨੂੰ ਨਹੀਂ ਆਇਆ, ਏਦਾਂ ਕਰਕੇ ਏਦਾਂ
ਬਟਨ ਵਾਲਾ ਵਿੱਚ ਉਹ ਵੀ ਆ। ਆ ਆ ਰੇ ਕਿੰਨਾ ਵਧੀਆ।
ਏਦਾਂ ਏਦਾਂ ਬੰਦ ਕਰ ਦੋ, ਇਹਦੇ ਕੋਲ ਨਾ ਬਟਨ ਹੋਣਾ।
ਓਏ।
ਇੱਥੇ ਦੁੱਧ ਭਰਾਉਣਾ, ਪਾਣੀ ਪੂਣੀ ਭਰਾਉਣਾ।
ਵਿੱਚ ਲੱਗਾ ਤਾਂ ਕਰ ਸਾਰਾ ਕੁਝ, ਫਿਲਟਰ ਹੋ ਕੇ ਆਉਣਾ ਨਾਲੇ ਵਿੱਚ।
ਆਹੋ, ਕੋਈ ਮਲਾਈ ਮਲੂਈ ਨਹੀਂ ਆਉਣੀ ਵਿੱਚ, ਦੁੱਧ ਹੀ ਆਉਣਾ ਕੱਲਾ।
ਫਿਲਟਰ ਹੀ ਆ।
ਜੇ ਵਿੱਚ ਮਲਾਈ ਵੀ ਹੈ ਨਾ ਤਾਂ ਉਹ ਆਉਣੀ ਨਹੀਂ। ਹੈ ਜਿਹੜਾ ਤੂੰ ਬੋਤਲ ਵੀ ਉਹਨੂੰ ਫੜਾਉਣੀ ਸੀ ਆਪਣੀ ਦੇ ਲਾ ਉਹਲੇ ਉੱਧਰ ਕੱਪ ਆ ਗਿਆ, ਬ੍ਰਾਂਡਡ ਕੱਪ। ਬਟਨ ਨੱਪੋ।
ਲਓ ਵੀ ਇੱਧਰ ਅੱਗ ਬਲ ਰਹੀ ਆ, ਇੱਧਰ ਬਣਨ ਲੱਗੀ ਦਾਲ। ਅੱਜ ਦਾਲ ਬਣਨ ਲੱਗੀ ਆ ਜੀ ਆਲੂਆਂ ਦੀ, ਆਲੂ ਸੀਰਨੀ।
ਆਲੂ ਸੀਰਨੀ।
ਤੇ ਨਾਲੇ ਕਹਿੰਦੇ ਸਾਉਣ ਦੇ ਮਹੀਨੇ ਦੇ ਵਿੱਚ ਚੁੱਲ੍ਹੇ ਨੂੰ ਮਿੱਟੀ ਨਾ ਲਾਇਓ, ਤੇ ਅਸੀਂ ਮਿੱਟੀ ਨਹੀਂ ਲਗਾਈ ਸੀ ਕੱਲ੍ਹ ਵੀ, ਕੱਲ੍ਹ ਅਸੀਂ ਇਕੱਲਾ ਫਰਸ਼ ਹੀ ਪਾਇਆ ਸੀ ਇੱਥੇ,
ਕੱਲ ਸਾਡੀ ਰਹਿ ਗਈ ਪੈਂਡਿੰਗ ਮਿੱਟੀ।
ਤੇ ਮਿੱਟੀ ਨਹੀਂ ਆਪਾਂ ਲਾਉਣੀ ਹੁਣ ਸਾਉਣ ਦੇ ਮਹੀਨੇ ਵਿੱਚ ਸਾਰੇ। ਤੇ ਬਾਕੀ ਇੱਥੇ ਫਰਸ਼ ਜਿਹਾ ਪਾ ਲਿਆ ਸੀਗਾ, ਉਹਦੇ ਨਾਲ ਦੱਸਿਓ ਕਿੱਦਾਂ ਦਾ ਲੱਗਦਾ, ਥੋੜ੍ਹਾ ਉਹਨਾਂ ਸਫਾਈ ਜਿਹੀ ਲੱਗਦੀ ਆ ਸਾਨੂੰ ਆਪਣੇ ਆਪ ਦੇ ਵਿੱਚ।
ਅੱਛਾ, ਸੌਣ ਦੇ ਮਹੀਨੇ ਮਿੱਟੀ ਲਾਈ ਦੀ ਨਾ, ਮੰਮੀ ਉਹਨਾਂ ਨੂੰ ਤਾਂ ਪਤਾ ਹੋਣਾ।
ਹਾਂ, ਉਹ ਵੀ ਸਾਨੂੰ ਪਤਾ ਲੱਗਿਆ ਕਿਸੇ ਤੋਂ ਕਿ ਸਾਉਣ ਮਹੀਨੇ ਮਿੱਟੀ ਨਹੀਂ ਲਾਈ ਦੀ।
ਕਿਤੇ ਮੈਂ ਲਾਉਣੀ ਦਿੱਤੀ ਕੱਲ, ਮੈਂ ਕਹਿੰਦੀ ਵੀ ਸੀ ਲਾਉਣੀ ਹੈ,
ਉਹ ਤਾਂ ਕੱਲ੍ਹ ਲਾਈ ਨਹੀਂ, ਉੱਦਾਂ ਆਪਾਂ ਉੱਦਾਂ ਹੀ ਨਹੀਂ ਲਾਈ। ਤੇ
ਪਰ ਮੈਂ ਲਾ ਦੇਣੀ ਸੀ ਯਾਰ ਕੱਲ, ਮੈਨੂੰ ਪਤਾ ਥੋੜੀ ਸੀ।
ਪਤਾ ਥੋੜ੍ਹੀ ਸੀਗਾ ਸਾਨੂੰ, ਉਹ ਤਾਂ ਮੈਂ ਹੀ ਕਹਿਤਾ ਨਾਲ ਆ। ਉਹ ਆਟੇ ਦੀ ਥੈਲੀ ਚੱਕ ਲਓ ਭਾਈ, ਆਟਾ ਵੇਖੋ ਕਿੰਨਾ ਮਹਿੰਗਾ ਹੋ ਗਿਆ।
ਸੌਣ ਦੇ ਮਹੀਨੇ ਦਾ ਮਿੱਟੀ।
ਇਹ ਸ਼ਾਇਦ ਤੂੰ ਚਾਕੂ ਨੂੰ
ਹਮ ਤਾਂ ਮੈਂ ਤਾਂ
ਕਿਉਂ ਮੰਨਦੇ ਫੇ ਪਹੁੰਚ ਗਏ ਕੈਨੇਡਾ। ਦੇਖੋ ਉੱਪਰ ਬੱਦਲ ਕਿੰਨੇ ਸੋਹਣੇ ਆ।
ਕੈਨੇਡਾ ਨਹੀਂ ਯਾਰ, ਅਮਰੀਕਾ ਪਹੁੰਚੇ ਆ।
ਅਮਰੀਕਾ ਹੈ?
ਆਹੋ।
ਅੱਛਾ, ਮੈਂ ਕੈਨੇਡਾ।
ਤੇ ਕੈਨੇਡਾ ਗਈ ਆ। ਕੈਨੇਡਾ ਤਾਂ ਅਸੀਂ ਘੁੰਮੇ ਆਏ ਸੀ।
ਦੇਖੋ ਤਾਂ ਪਹੁੰਚ ਗਏ। ਆਹ ਦੇਖੋ ਕਿੰਨੀ ਸੋਹਣੀ ਲੋਕੇਸ਼ਨ ਆ, ਦੇਖੋ। ਐ
ਕੈਨੇਡਾ ਤਾਂ ਅਸੀਂ ਘੁੰਮੇ ਆਏ ਸੀ।
ਉਹ ਘਰ ਹੀ ਆ ਗਏ ਮੁੜ ਕੇ। ਇਹ ਮੁੜ ਕੇ ਘਰ ਹੀ ਆ ਗਏ ਜੀ ਕੈਨੇਡਾ ਤੋਂ।
ਫੀਲਿੰਗਾਂ ਲਈ ਜਾਓ।
ਚਲੋ ਫੀਲਿੰਗ ਲੈਣ ਚ ਕੀ ਹੈਗਾ ਅੱਜ। ਦੇਖੋ ਇਦਾਂ ਹੀ ਕੈਨੇਡਾ ਚੱਲ ਜਾਂਦੇ ਆ ਤੇ ਇਦਾਂ ਹੀ ਘਰ ਆ ਜਾਂਦੇ ਆ।
ਜਿਹੜਾ ਮੁੱਲ ਪੈ ਫੀਲਿੰਗ ਲੈ ਕੇ ਤਾਂ ਟਿਕਟ ਲੱਗੀ ਆ।
ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਦੇਖੋ ਬੈਕ ਸਾਈਡ ਤੇ ਵਿਊ ਕਿੰਨਾ ਵਧੀਆ ਆ ਰਿਹਾ ਆ ਉੱਪਰ ਆਸਮਾਨ ਦਾ। ਆ ਦੇਖੀ ਇੱਧਰ ਆਈ। ਹਾਂਜੀ।